ਇਹ ਤੁਹਾਡੀ ਮਿਹਨਤ ਸਦਕਾ ਜਿਹੜਾ ਇਹ ਆਈ ਹੈ।
ਨਹੀਂ, ਨਹੀਂ, ਇਹ ਤੁਹਾਡਾ ਦੇਖੋ, ਇਹ ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਹੈ।
ਮਾਈਕ ਥੱਲੇ ਰੱਖੋ, ਮਾਈਕ ਥੱਲੇ ਰੱਖੋ ਯਾਰ। ਮਾਈਕ ਥੱਲੇ ਕਰ ਦਿਓ ਵੀਰੇ।
ਔਰ ਅੱਜ ਤੋਹਫਾ ਨਹੀਂ ਹੈ ਇਕੱਲਾ, ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲ੍ਹਦਾ ਹੈਗਾ, ਕਿਉਂਕਿ ਲਾਈਨ ਦਾ ਦੋਹਰੀਕਰਨ ਹੋ ਚੁੱਕਿਆ, ਬਿਜਲਈਕਰਨ ਹੋ ਚੁੱਕਿਆ ਹੈਗਾ ਹੈ। ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟ੍ਰੇਨ ਹੈ ਅੱਜ ਦੇ ਹਿੰਦੁਸਤਾਨ ਦੀ, ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਦੋਸਤਾਂ ਮਿੱਤਰਾਂ ਦੇ, ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਜੀ ਦਾ ਵੀ, ਜਿਨ੍ਹਾਂ ਨੇ ਇਸ ਟਰਮ ਦੌਰਾਨ ਉਹਨਾਂ ਨੇ, ਹਾਲਾਂਕਿ ਜਦੋਂ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ 20 ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ, ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨਾ, ਦੋਹਰਾ ਕਰਨ ਦਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ, ਇਹ ਸਰਕਾਰ ਦੀ ਜੋ ਇਹ ਇਨਾਇਤ ਹੋਈ ਹੈ ਇਸ ਪਾਸੇ ਵੱਲੋਂ, ਉਹਦੇ 'ਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਹੈ। ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਪਟਿਆਲੇ ਵਾਸਤੇ ਹੈ, ਪਟਿਆਲੇ ਦੇ ਲੋਕਾਂ ਵਾਸਤੇ ਹੈ, ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ, ਨਾ ਇਹ ਕਾਂਗਰਸ ਵਾਸਤੇ ਹੈ, ਨਾ ਇਕੱਲੀ ਭਾਜਪਾ ਵਾਸਤੇ ਹੈ, ਨਾ ਅਕਾਲੀਆਂ ਵਾਸਤੇ ਹੈ, ਨਾ ਆਪ ਵਾਸਤੇ ਹੈ। ਇਹ ਲੋਕਾਂ ਦੀ ਕਾਮਯਾਬੀ ਹੈ, ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਵਿਕਾਸ ਹੈ।
ਡਾਕਟਰ ਸਾਹਿਬ, ਕਿੱਥੇ ਕਿੱਥੇ ਰੁਕੇਗੀ ਇਹ ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਵੰਦੇ ਭਾਰਤ?
ਦੇਖੋ ਜੀ, ਇਹ ਬਠਿੰਡਿਓਂ ਚੱਲੂਗੀ, ਫਿਰੋਜ਼ਪੁਰ ਤੋਂ ਫਰੀਦਕੋਟ ਰੁਕੂਗੀ, ਬਠਿੰਡਾ ਰੁਕੂਗੀ, ਹਾਲ ਦੀ ਘੜੀ ਧੂਰੀ ਰੁਕੂਗੀ, ਪਟਿਆਲੇ ਰੁਕੂਗੀ, ਰਾਜਪੁਰੇ ਨਹੀਂ ਰੁਕਣੀ, ਅੰਬਾਲਾ ਰੁਕੂਗੀ, ਫਿਰ ਇਹ ਕੁਰੂਕਸ਼ੇਤਰ ਰੁਕੂਗੀ, ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ 6.25 ਘੰਟੇ ਦਾ ਸਫ਼ਰ 'ਚ ਇਹ ਦਿੱਲੀ ਪਹੁੰਚੇਗੀ।
कितने दिन चलूगी सर?
ਹਫ਼ਤੇ 6 ਦਿਨ ਚੱਲੂਗੀ ਜੀ, ਬੁੱਧਵਾਰ ਨੂੰ ਨਹੀਂ ਚੱਲੂਗੀ।
ਡਾਕਟਰ ਸਾਹਿਬ, ਬੰਦੇ ਬੜੇ ਐਕਸਾਈਟਡ ਹੈ, ਕਹਿੰਦੇ ਟਾਈਮ ਪੁੱਛਦੇ ਆ ਵੀ ਕਿੰਨੇ ਕੁ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਤੇ?
ਨਹੀਂ, ਦੇਖੋ, ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ, ਨਾ ਤਾਂ ਹਰ ਥਾਂ ਰੋਕੀ ਜਾ ਸਕਦੀ ਹੈ, ਨਾ ਇਹਦੇ
ਟਾਈਮ ਕਿੰਨਾ ਜਿਹੜੀ ਸਟੇਸ਼ਨ ਤੇ ਰੁਕੇਗੀ?
ਟਾਈਮ 2 ਮਿੰਟ ਜੀ।
2 ਮਿੰਟ।
ਹਾਂ, 11:05 ਤੇ ਆਊਗੀ, 11:07 ਤੇ ਚੱਲੂਗੀ।
ਕਿਰਾਇਆ ਕਿੰਨਾ ਹੋਊਗਾ ਜੀ ਇਹਦਾ ਫਿਰ?
ਕਿਰਾਇਆ 925 ਰੁਪਏ ਹੈਗਾ ਜੀ, 930 ਰੁਪਏ ਸ਼ਾਇਦ।
ਡਾਕਟਰ ਸਾਹਿਬ, ਜਿਹੜਾ ਆਪਣਾ ਚੰਡੀਗੜ੍ਹ ਲਿੰਕ ਹੈ, ਉਹ ਕਿੱਥੇ ਜੇ ਖੜੀ ਹੈ?
ਉਹ ਇਹਦੇ ਟੈਂਡਰ ਹੋ ਜਾਣੇ ਜੀ ਅਗਲੇ, ਮੈਨੂੰ ਪਤਾ ਲੱਗਿਆ ਕੱਲ੍ਹ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਆ। ਇੰਨੀ ਤੇਜ਼ੀ ਕੰਮ ਨੇ ਫੜੀ ਹੈ। ਪੰਜਾਬ ਸਰਕਾਰ ਨੂੰ ਕਿਹਾ ਗਿਆ, ਉਹ ਇੱਕ ਸਾਲਸ ਨਿਯੁਕਤ ਕਰੇ, ਇੱਕ ਵਿਅਕਤੀ, ਇੱਕ ਅਥਾਰਟੀ ਨਿਯੁਕਤ ਕਰੇ, ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ, ਤਾਂ ਕਿ ਇਹ ਲਾਈਨ ਨੂੰ ਟੌਪ ਪ੍ਰਾਇਓਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ। ਔਰ ਉਹ ਉਮੀਦ ਹੈ ਕਿ 2 ਸਾਲ 'ਚ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ, ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨਗੀਆਂ ਔਰ ਪਟਿਆਲਾ ਹੋਰ ਰੌਣਕ ਵਧੂਗੀ ਜੀ।